ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ P B ਉਨੱਤੀ live YouTube channel. ਤੇ ਅੱਜ ਵਾਲਾ ਪੋਡਕਾਸਟ ਤੀਜਾ ਪੋਡਕਾਸਟ ਆ, ਤੇ ਪਹਿਲਾਂ ਤੁਸੀਂ ਦੋ ਪੋਡਕਾਸਟ ਕਾਫੀ ਹੰਗਾਰਾ ਦਿੱਤਾ ਤੁਸੀਂ, ਤੇ ਤੀਜਾ ਪੋਡਕਾਸਟ ਵੀ ਅਹ, ਜਿਵੇਂ ਕਿ ਜਿਹੜੇ ਉਮੀਦਵਾਰ ਨੇ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਚੱਲ ਰਹੀਆਂ ਨੇ, ਉਹਨਾਂ ਦੇ ਜਿਹੜੇ ਉਮੀਦਵਾਰ ਨੇ, ਉਮੀਦਵਾਰ ਸਰਪੰਚੀ ਦੇ ਉਮੀਦਵਾਰ ਨੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਅਹ, ਨੌਜਵਾਨ ਵੀਰ ਨੇ ਤੇ ਉਹਨਾਂ ਬਾਰੇ ਗੱਲਬਾਤ ਕਰਕੇ ਉਹਨਾਂ ਕੋਲ ਪੁੱਛਾਂਗੇ ਕਿ ਤੁਸੀਂ ਅਹ, ਸਰਪੰਚੀ ਦੇ ਵਿੱਚ ਕਿੱਦਾਂ ਆਏ ਤੇ ਉਹਨਾਂ ਕਿੱਦਾਂ ਮਨ ਬਣਿਆ, ਕੀ ਕੰਮਕਾਰ ਕਰੋਗੇ, ਅਹ ਪਿੰਡ ਚੰਦਨਵੇਂ ਦਾ ਕਿੱਦਾਂ ਦਾ ਵਿਕਾਸ ਕਰੋਗੇ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਹ ਪਹਿਲਾਂ ਅਹ ਤੁਸੀਂ ਉਮੀਦਵਾਰ ਹੋਏ ਹੋ ਆਪਣੇ ਪਿੰਡ ਨਵੇਂ ਚੰਦਾਂ ਦੇ ਸਰਪੰਚੀ ਉਮੀਦਵਾਰ, ਤੇ ਥੋੜ੍ਹੀ ਜਿਹੀ ਆਪਣੇ ਬਾਰੇ ਦੱਸ ਦਿਓ ਕਿਉਂਕਿ ਅਹ ਤੁਹਾਡੇ ਬਾਰੇ ਪਿੰਡ ਵਾਲਿਆਂ ਨੂੰ ਪਤਾ ਲੱਗ ਜੇ।
ਹਾਂਜੀ। ਪਹਿਲਾਂ ਤਾਂ ਸਾਰੇ ਨਗਰ ਖੇੜੇ ਨੂੰ, ਪੰਜ ਪਿੰਡ ਚੰਦ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੇਰਾ ਨਾਮ ਰਵੀ ਸਿੰਘ ਹੈ, ਸਨ of Sardar Amarjit Singh, ਅਤੇ ਮੈਂ ਬਲਵੰਤ ਸਿੰਘ ਜੀ ਦਾ ਪੋਤਰਾ ਗਾ ਅਤੇ ਮੈਂ ਵਾਰਡ ਨੰਬਰ ਦੋ ਵਿੱਚ ਰਹਿਣ ਵਾਲਾ ਗਾ ਅਤੇ ਆਪਣਾ ਸਿੰਘਾਂ ਵਾਲੇ ਦੇ ਰਾਹ 'ਤੇ ਘਰ ਆ ਆਪਣਾ, ਜਿਹੜਾ ਰਾਏ ਮਾਡਲ ਸਕੂਲ ਆ ਉੱਥੇ ਆਪਣਾ ਘਰ ਆ। ਅਤੇ ਮੇਰੀ ਕੁਆਲੀਫਿਕੇਸ਼ਨ ਆ, ਮੈਂ ਪੋਸਟ ਗ੍ਰੈਜੂਏਟ ਹਾਂ ਅਤੇ ਹੋਟਲ ਮੈਨੇਜਮੈਂਟ ਦੀ ਮੇਰੀ ਡਿਗਰੀ ਕੀਤੀ ਹੋਈ ਆ ਅਤੇ I T I ਕੀਤੀ ਹੋਈ ਆ ਅਤੇ ਮੈਂ ਆਇਲਸ ਦੀ ਕੋਚਿੰਗ ਵੀ ਲੈ ਚੁੱਕਾ ਗਾ, ਵੀ ਕਾਫੀ ਕੁਛ ਕੀਤਾ ਹੋਇਆ ਹੈਗਾ, ਵੀ ਮੈਂ ਆਪਦੀ ਟ੍ਰੇਨਿੰਗ ਲੈ ਚੁੱਕਾ ਗਾ ਅਤੇ ਤਿੰਨ ਮਹੀਨੇ ਮੈਂ ਨਰੇਗਾ ਵਾਲੇ ਵਿੱਚ ਡਿਪਾਰਟਮੈਂਟ ਵਿੱਚ ਵੀ ਲਾ ਚੁੱਕਾ ਗਾ, ਆਪਣੇ ਮੋਗੇ ਕਚਹਿਰੀਆਂ ਦੇ ਵਿੱਚ ਲਾ ਚੁੱਕਾ ਗਾ। ਅਤੇ ਇੱਕ ਆਪਣਾ ਹੋਰ ਆਪਾਂ ਆਪਣਾ ਡਾਕਟਰ ਅੰਬੇਦਕਰ ਜਿਹੜੇ ਉੱਥੇ ਸੁਸਾਇਟੀ ਬਣੀ ਹੋਈ ਆ moga ਦੇ ਵਿੱਚ, ਉੱਥੇ ਵੀ ਮੈਂ ਦੋ ਮਹੀਨੇ ਲਾ ਚੁੱਕਾ। ਮੈਂ ਟ੍ਰੇਨਿੰਗ ਕਾਫੀ ਲੈ ਚੁੱਕਾ ਗਾ। ਨਰੇਗਾ ਵਾਲੇ ਕੰਮ ਦੇ ਵਿੱਚ ਵੀ ਮੈਂ ਟ੍ਰੇਨਿੰਗ ਤਿੰਨ ਮਹੀਨੇ ਦੀ ਲੈ ਚੁੱਕਾ ਗਾ।
ਠੀਕ ਹੈ ਜੀ।
ਹਾਂਜੀ।
ਤੇ ਕੁਆਲੀਫਿਕੇਸ਼ਨ ਤੋਂ ਤੁਹਾਡੀ ਕਾਫੀ ਕੁਆਲੀਫਿਕੇਸ਼ਨ ਆ, ਠੀਕ ਹੈ ਜੀ, ਹੋਟਲ ਮੈਨੇਜਮੈਂਟ ਦਾ ਤੁਹਾਡਾ ਕੋਰਸ ਕੀਤਾ ਹੋਇਆ।
ਹਾਂਜੀ। ਹਾਂਜੀ ਹਾਂਜੀ।
ਤੇ ਇੱਦਾਂ ਸਰਪੰਚੀ ਦੇ ਵਿੱਚ ਵਧੀਆ ਗੱਲ ਆ ਵੀ ਤੁਸੀਂ ਪੜ੍ਹੇ ਲਿਖੇ ਨੌਜਵਾਨ ਹੋ ਤੇ ਆਪਣੇ ਇਹਦੇ ਸਰਪੰਚੀ ਦੇ ਵਿੱਚ ਤੁਸੀਂ ਉਮੀਦਵਾਰ ਅ, ਭਰਿਆ ਹੋਇਆ ਵਾ, ਤੇ ਕਿੱਦਾਂ ਮਨ ਕਿੱਦਾਂ ਬਣਿਆ ਵਾ ਕਿ ਅ, ਪਿੰਡ ਦੇ ਆਪਣੀ ਸਰਪੰਚੀ ਲੜਨ ਲਈ?
ਦੇਖੋ, ਸਟਾਰਟਿੰਗ ਵਿੱਚ ਨਾ ਜਦੋਂ ਐਮ ਐਲ ਏ ਦੇ ਇਲੈਕਸ਼ਨ ਹੋਏ ਸੀਗੇ, ਆਪਣੇ ਹਰਪ੍ਰੀਤ ਸਿੰਘ ਸਰਪੰਚ ਸੀਗੇ, ਉਦੋਂ ਇਹਨਾਂ ਦੇ ਨਾਲ ਅਸੀਂ ਆਉਂਦੇ ਜਾਂਦੇ ਸੀਗੇ। ਉਦੋਂ ਥੋੜ੍ਹਾ ਜਿਹਾ ਆਪਣੀ ਜ ਦਿਲਚਸਪੀ ਹੋਈ ਸੀਗੀ ਇੱਧਰਲੇ ਪਾਸੇ। ਇੱਕ ਆਪਣੇ ਉੱਧਰ ਸਾਡੇ ਆਪਦੀ ਨਗਰ ਦੇ ਵਿੱਚ ਕਾਫੀ ਟਾਈਮ ਤੋਂ ਸੀਵਰੇਜ ਦਾ ਕੰਮ ਨਹੀਂ ਹੋਇਆ ਸੀਗਾ ਅਤੇ ਮੈਂ ਆਪ ਭੱਜ ਦੌੜ ਕਰਕੇ ਮੈਂ ਸੀਵਰੇਜ ਦਾ ਕੰਮ ਕਰਵਾਇਆ। ਹਰਪ੍ਰੀਤ ਸਿੰਘ ਨੇ, ਸਰਦਾਰ ਹਰਪ੍ਰੀਤ ਸਿੰਘ ਸਰਪੰਚ ਸੀਗੇ ਆਪਣੇ, ਅਤੇ ਉਹਨਾਂ ਨੇ ਸੀਵਰੇਜ ਪਵਾਇਆ ਆਪਣੇ, ਅਤੇ ਭੱਜ ਦੌੜ ਮੈਂ ਆਪ ਨਾਲ ਕੀਤੀ, ਭੱਜ ਦੌੜ ਕਰਕੇ ਹੀ ਆਪਣਾ ਸੀਵਰੇਜ ਉੱਧਰ ਪਿਆ ਗਾ। ਕਿਉਂਕਿ ਮੇਰੀ ਸੁਰਤ ਦੇ ਵਿੱਚ ਮੈਂ, ਮੇਰੀ ਉਮਰ ਸਤਾਈ ਤੋਂ ਅਠਾਈ ਸਾਲ ਦੀ ਉਮਰ ਹੋ ਚੁੱਕੀ ਆ, ਸਾਡੇ ਪਾਣੀ ਦਾ ਨਿਕਾਸ ਉੱਧਰ ਜਮਾਂ ਨਹੀਂ ਸੀਗਾ ਅਤੇ ਬਹੁਤ ਮੁਸ਼ਕਿਲ ਆਉਂਦੀ ਸੀਗੀ ਪਾਣੀ ਦੀ। ਪਰ ਮੈਂ ਆਪ ਨਾਲ ਭੱਜ ਦੌੜ ਕਰਕੇ ਹੈ ਨਾ ਆਪਾਂ ਅਸੀਂ ਆਪਦਾ ਸੀਵਰੇਜ ਵੀ ਪਵਾਇਆ ਉੱਥੇ ਅਤੇ ਸਾਨੂੰ ਉੱਥੇ ਸਾਡੇ ਪਾਣੀ ਦਾ ਨਿਕਾਸ ਵੀ ਹੋਇਆ। ਅਤੇ ਉਸ ਟਾਈਮ ਤੋਂ ਹੀ ਮੇਰੇ ਆਪਦੇ ਮਨ ਵਿੱਚ ਦਿਲਚਸਪੀ ਹੋਈ ਸੀਗੀ ਵੀ ਅਸੀਂ ਵੀ ਇਸ ਪੋਲੀਟੀਕਲ ਲਾਈਨ ਦੇ ਵਿੱਚ ਆਈਏ। ਅਤੇ ਸਾਡੇ ਕੁਝ ਨਗਰ ਦੇ ਸੀਗੇ ਜਿਹੜੇ ਪੈ- ਵਾਸੀ ਸੀਗੇ, ਉਹ ਕਹਿਣਾ ਚਾਹੁ ਕਹਿੰਦੇ ਸੀਗੇ ਵੀ ਤੁਸੀਂ ਮੈਂਬਰ ਆਪਾਂ ਵੀ ਬਬਲੂ ਨੂੰ ਮੈਂਬਰੀ ਦੇ ਵਿੱਚ ਲਿਆਈਏ, ਕਿਉਂਕਿ ਵੀ ਇਹਨੇ ਵੀ ਛੋਟੀ ਉਮਰ ਦੇ ਵਿੱਚ ਹੀ ਕੰਮ ਕਰਵਾਇਆ ਗਾ। ਕਿਉਂਕਿ ਪਹਿਲਾਂ ਬਹੁਤ ਕੁਛ ਹੋਇਆ ਗਾ ਵੀ ਬਲਵੀਰ ਸਰਪੰਚ ਵੀ ਰਹਿ ਚੁੱਕੇ ਸੀਗਾ, ਸਰਦਾਰ ਜਗਸੀਰ ਸਿੰਘ ਜੱਗਾ ਇਹ ਵੀ ਰਹਿ ਚੁੱਕੇ ਸੀਗੇ, ਅਤੇ ਉਦੋਂ ਵੀ ਨਹੀਂ ਸਾਡੇ ਸੀਵਰੇਜ ਪਏ ਸੀਗੇ, ਨਾ ਸੜਕਾਂ ਪੱਕੀਆਂ ਹੋਈਆਂ ਸੀਗੀਆਂ। ਇੱਕ ਤੁਹਾਨੂੰ ਹੋਰ ਮੇਨ ਗੱਲ ਦੱਸਦਾ, ਮੈਂ ਖੁਦ ਐਸੀ ਪਰਿਵਾਰ ਤੋਂ ਬਿਲੋਂਗ ਕਰਦਾ ਗਾ ਅਤੇ ਸਾਡਾ ਖੁਦ ਦਾ ਰਾਸ਼ਨ ਕਾਰਡ ਨਹੀਂ ਬਣਿਆ ਗਾ, ਅਤੇ ਵੀ ਸਾਡੇ ਵੀ ਨਾ ਸਾਨੂੰ ਕਣਕ ਦੀ ਕੋਈ ਸਹੂਲਤ ਆ, ਨਾ ਕੋਈ ਹੋਰ ਸਹੂਲਤ ਆ, ਵੀ ਸਾਨੂੰ ਵੀ ਜਿਹੜੀ ਸਰਕਾਰੀ ਸਹੂਲਤ ਹੁੰਦੀ ਆ, ਸਾਨੂੰ ਆਪ ਨੂੰ ਕੋਈ ਸਹੂਲਤ ਨਹੀਂ ਗੀ। ਅਤੇ ਵੀ ਇਸੇ ਕਰਕੇ ਵੀ ਅਸੀਂ ਖੁਦ ਅਸੀਂ ਆਪ ਤਿੰਨ ਵਾਰੀ ਤਾਂ ਮੈਂ ਖੁਦ ਹੀ ਆਪ ਰਾਸ਼ਨ ਕਾਰਡ ਦੇ ਫਾਰਮ ਭਰ ਚੁੱਕਾ ਗਾ, ਵੀ ਮੈਂ ਕਿਹਾ ਚਲੋ ਬਣਾ ਲਈਏ। ਹੁਣ ਮੈਂ ਮੈਰਿਜ ਕਰਵਾ ਲਈ ਆਪਦੀ, ਅਤੇ ਮੈਰਿਜ ਕਰਵਾਉਣ ਤੋਂ ਬਾਅਦ ਮੈਂ ਆਪਦੀ ਵਾਈਫ ਦੇ ਨਾਂ 'ਤੇ ਵੀ ਮਨਜਿੰਦਰ ਸਿੰਘ ਕੋਲੇ ਆਪਦੇ ਫਾਰਮ ਭਰੇ ਸੀਗੇ। ਮੈਂ ਕਿਹਾ ਵੀ ਚਲੋ ਕੀ ਪਤਾ ਰਾਸ਼ਨ ਕਾਰਡ ਬਣ ਜੇ, ਪੰਜ ਲੱਖ ਵਾਲਾ ਕਾਰਡ ਬਣ ਜੇ, ਹੈ ਨਾ। ਅਤੇ ਪਰ ਨਹੀਂ ਬਣਿਆ। ਚਲੋ ਕੀ ਕਹਿ ਸਕਦੇ ਹਾਂ ਵੀ ਸਰਕਾਰ ਦੀਆਂ ਖਾਮੀਆਂ ਏ ਜਾਂ ਆਪਣੇ ਨਗਰ ਦੀਆਂ ਖਾਮੀਆਂ, ਉਹ ਰੱਬ ਜਾਣਦਾ ਗਾ। ਪਰ ਇਸੇ ਕਰਕੇ ਵੀ ਹੁਣ ਆਪ ਸਟੈਪ ਚੱਕ ਚੁੱਕੇ ਹਾਂ, ਚੱਕਿਆ ਅਸੀਂ ਵੀ ਅਸੀਂ ਇਹ ਆਪਦੇ ਵੀ ਪੋਲੀਟੀਕਲ ਲਾਈਨ ਦੇ ਵਿੱਚ ਆਈਏ, ਵੀ ਜਿਹੜਾ ਭਾਈਚਾਰੇ ਨੂੰ ਇਹ ਕਮੀਆਂ ਮਹਿਸੂਸ ਹੁੰਦੀਆਂ ਏ, ਵੀ ਮੰਨ ਲਾ ਉਹਨਾਂ ਨੂੰ ਇਹ ਦੁੱਖ ਤਕਲੀਫਾਂ ਆਉਂਦੀਆਂ, ਵੀ ਉਹਨਾਂ ਦੇ ਦੁੱਖ ਤਕਲੀਫਾਂ ਦੂਰ ਕਰੀਏ। ਇਸੇ ਕਰਕੇ ਅਸੀਂ ਇਸ ਪੋਲੀਟੀਕਲ ਲਾਈਨ ਦੇ ਵਿੱਚ ਆ ਰਹੇ ਹਾਂ।
ਠੀਕ ਹੈ ਜੀ। ਤੇ ਤੁਸੀਂ ਜਿਵੇਂ ਗੱਲ ਕੀਤੀ ਆ ਵੀ ਪਿਛਲੇ ਜਿਹੜੇ ਪੰਜ ਸਾਲ ਸੀ ਹਰਪ੍ਰੀਤ ਸਿੰਘ ਸਰਪੰਚ ਰਹੇ ਆ, ਉਹਨਾਂ ਨਾਲ ਕੰਮ ਕੀਤਾ ਵਾ, ਤੇ ਤੁਹਾਨੂੰ ਕਿਹੜੇ ਕੰਮ ਲੱਗਦੇ ਆ ਵੀ ਜਿਹੜੇ ਕੰਮ ਅਧੂਰੇ ਪਏ ਆ, ਵੀ ਮੈਂ ਹੁਣ ਸਰਪੰਚ ਦੀ ਉਮੀਦਵਾਰੀ ਮੈਂ ਚੋਣ ਲੜ ਰਿਹਾ ਵਾਂ, ਮੈਂ ਬਣ ਜੂੰਗਾ ਤਾਂ ਉਸ ਤੋਂ ਬਾਅਦ ਮੈਨੂੰ ਕਿਹੜੇ ਕਿਹੜੇ ਕੰਮ ਅਧੂਰੇ ਲੱਗ ਰਹੇ ਆ ਵੀ ਮੈਂ ਉਸ ਤੋਂ ਬਾਅਦ ਉਹ ਕਰੂੰਗਾ, ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦੇ?
ਹਾਂਜੀ,
ਜਿਵੇਂ ਤੁਸੀਂ ਮੈਨੂੰ ਤਾਂ ਆਪਣੇ ਰਾਸ਼ਨ ਕਾਰਡ ਬਾਰੇ ਦੱਸਤਾ ਵੀ ਰਾਸ਼ਨ ਕਾਰਡ
ਪਹਿਲਾਂ ਤਾਂ ਸਟਾਰਟਿੰਗ ਵਿੱਚ ਤਾਂ ਮੈਂ ਆਪਦੇ ਰਾਸ਼ਨ ਕਾਰਡ ਬਣਾਊਂਗਾ।
ਤੇ ਕੀ ਕਿਹੜੇ ਕਿਹੜੇ ਕੰਮ ਲੱਗਦੇ ਤੁਹਾਨੂੰ ਜਿਹੜੇ ਅਧੂਰੇ ਆ?
ਦੇਖੋ, ਇੱਕ ਤਾਂ ਮੇਰੇ ਜਿਹੜਾ ਮੇਨ ਨੋਟਿਸ ਦੇ ਵਿੱਚ ਆ ਰਹੀ ਆ, ਆਪਣੇ ਸਰਕਾਰੀ ਸਕੂਲ ਨੂੰ ਜਿਹੜੀ ਗਲੀ ਜਾਂਦੀ ਆ, ਆਪਣੇ ਇੱਧਰੋਂ ਖੂਹੀ ਤੋਂ ਗਲੀ ਜਾਂਦੀ ਆ, ਉਹ ਕੁਛ ਕੁ ਹੱਦ ਤੱਕ ਬਣੀ ਆ। ਪਹਿਲੀ ਗੱਲ ਦੇਖੋ, ਇੱਕ ਇੱਕ ਚੀਜ਼ ਵੇਖ ਨੋਟ ਕਰੋ ਵੀ ਜਿੱਥੋਂ ਆਪਾਂ ਸਿੱਖਿਆ ਲੈਣ ਜਾਣਾ ਗਾ, ਹੈ ਨਾ, ਉਹ ਸਿੱਖਿਆ ਵਾਲਾ ਰਾਹ ਹੀ ਆਪਣਾ ਵੀ ਜਿਹੜਾ ਵੀ ਖਰਾਬ ਆ, ਉੱਥੇ ਇੰਨਾ ਗੋਡੇ ਗੋਡੇ ਪਾਣੀ ਖੜ੍ਹਾ ਗਾ, ਅਤੇ ਉੱਥੇ ਜਿੱਥੋਂ ਆਪਾਂ ਸਿੱਖਿਆ ਲੈਣ ਜਾਣਾ ਗਾ ਉਹ ਰਾਹ ਹੀ ਖਰਾਬ ਆ, ਅਤੇ ਆਪਾਂ ਹੋਰ ਕੀ ਕਰਾਂਗੇ ਆਪਾਂ, ਹੈ ਨਾ। ਵੀ ਹੁਣ ਸਾਰੇ ਪਾਸੇ ਗਲੀਆਂ ਇਹਨਾਂ ਨੇ ਕਰਵਾ ਲਈਆਂ। ਇੱਕ ਚੀਜ਼ ਇਹ ਚੀਜ਼ ਆ, ਆਪਾਂ ਇਹ ਚੀਜ਼ ਸੋਚ ਲੈਂਦੇ ਹਾਂ, ਪਹਿਲੀ ਗੱਲ ਤਾਂ ਆਪਾਂ ਗਲੀਆਂ ਨਾਲੀਆਂ ਦੇ ਵਿੱਚ ਹੀ ਵੜ ਕੇ ਰਹਿ ਜਾਂਦੇ ਹਾਂ, ਆਪਾਂ ਗਲੀਆਂ ਨਾਲੀਆਂ ਤੋਂ ਉੱਪਰ ਉੱਠਦੇ ਨਹੀਂ ਗੇ, ਆਪਾਂ ਸਿੱਖਿਆ ਵਾਲੇ ਪਾਸੇ ਵੀ ਜਾਈਏ। ਮੈਂ ਤਾਂ ਇਹ ਚੀਜ਼ ਚਾਹੁੰਦਾ ਗਾ, ਪਹਿਲਾਂ ਤਾਂ ਮੇਰਾ ਮੇਨ ਮੋਟਿਵ ਇਹੀ ਆ ਵੀ ਜਿਹੜੀ ਸਕੂਲ ਨੂੰ ਗਲੀ ਜਾਂਦੀ ਆ, ਹੈ ਨਾ, ਆਪਾਂ ਪਹਿਲਾਂ ਉਹਨੂੰ ਸਹੀ ਕਰਾਉਣਾ ਗਾ, ਕਿਉਂਕਿ ਉੱਥੇ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਗਾ ਜਦੋਂ ਬਾਰਿਸ਼ ਆਉਂਦੀ ਆ। ਛੋਟੇ ਛੋਟੇ ਬੱਚੇ ਆ ਅੱਜ ਕੱਲ੍ਹ ਦੇ, ਅਤੇ ਉਹਦੇ ਬੱਚੇ ਫਿਰ ਪਾਣੀ ਦੇ ਵਿੱਚ ਦੇ ਬੜੀਆਂ ਮੁਸ਼ਕਲਾਂ ਆਉਂਦੀਆਂ ਏ।
ਅਤੇ ਇਸੇ ਕਰਕੇ ਵੀ ਉਹ ਆਪਣਾ ਮੇਨ ਮੋਟਿਵ ਇਹੀ ਹੈ ਵੀ ਉਹ ਗਲੀ ਤਾਂ ਜ਼ਰੂਰ ਪਹਿਲਾਂ ਵੀ ਆਪਾਂ ਸੈੱਟ ਕਰਾਉਣੀ। ਉਹ ਤਾਂ ਚਲੋ ਆਪਾਂ ਵੈਸੇ ਇਹਨਾਂ ਨੇ ਪਿਛਲੇ ਆਪਣੇ ਸਾਬਕਾ ਸਰਪੰਚ ਨੇ ਬਹੁਤ ਕੰਮ ਕੀਤੇ ਆ ਵੀ ਇਹਨਾਂ ਨੇ ਚਲੋ ਕਿਸੇ ਵਜ੍ਹਾ ਕਰਕੇ ਅਧੂਰੀ ਰਹਿ ਗਈ ਹੋਣੀ ਆ, ਉਹ ਆਪਾਂ ਨਹੀਂ ਜਾਣਦੇ ਕਿ ਚਲੋ ਕੀ ਵਜ੍ਹਾ ਸੀਗੀ ਉਹਦੀ ਕਰਕੇ। ਅਤੇ ਬਾਕੀ ਵੈਸੇ ਉਹਨਾਂ ਨੇ ਬਹੁਤ ਗਲੀਆਂ ਬਣਾਈਆਂ, ਆਪਾਂ ਉਹਨਾਂ ਦੇ ਆਪਾਂ ਨਿੰਦਿਆ ਨਹੀਂ ਕਰਦੇ ਕਿ ਵੈਸੇ ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ ਆ। ਅਤੇ ਆਪਣਾ ਮੇਨ ਇਹੀ ਕੰਮ ਹੈ ਇੱਕ ਵੀ ਆਪਾਂ ਗਲੀਆਂ ਕਰਵਾਵਾਂਗੇ। ਹਾਂ, ਅਤੇ ਇੱਕ ਆਪਣੇ ਵੀ ਜਿੱਥੋਂ ਤੱਕ ਮੈਨੂੰ ਮੇਰੀ ਨੌਲੇਜ ਦੇ ਵਿੱਚ ਆਪਣੇ ਵੀ ਨਗਰ ਦੇ ਵਿੱਚ ਵੀ ਨੌ ਪੋਸਟਾਂ ਖਾਲੀ ਆ। ਮੰਨ ਕੇ ਚੱਲੋ ਇੱਕ ਤਾਂ ਚੌਂਕੀਦਾਰ ਦੀ ਹੋ ਗਈ ਆ, ਇੱਕ ਡਾਕਖਾਨੇ ਦੀ, ਉਹ ਆਪਣੇ ਸਿੰਘਾਂ ਵਾਲੇ ਤੋਂ ਆਉਂਦਾ ਗਾ, ਉਹ ਡਬਲ ਨੌਕਰੀ ਕਰ ਰਿਹਾ ਗਾ, ਡਬਲ ਡਬਲ ਤਨਖਾਹ ਲੈ ਰਿਹਾ। ਕੀ ਗੱਲ ਵੀ ਆਪਣੇ ਨਗਰ ਦੇ ਵਿੱਚ ਕੋਈ ਐਜੂਕੇਸ਼ਨ ਵਾਲਾ ਲੜਕਾ ਹੈ ਨਹੀਂ ਗਾ ਜਾਂ ਬੇਟੀ ਹੈ ਨਹੀਂ ਗੀ, ਵੀ ਆਪਾਂ ਉਹਨੂੰ ਕਿਉਂ ਨਹੀਂ ਜੋਬ ਦੇ ਰਹੇ? ਵੀ ਸਿੰਘਾਂ ਵਾਲੇ ਤੋਂ ਇੱਕ ਬੰਦਾ ਆ ਕੇ ਆਪਣੇ ਪਿੰਡ ਵਿੱਚ ਜੋਬ ਕਰ ਰਿਹਾ ਗਾ। ਇੱਕ ਆਪਣੇ ਹੋਸਪਿਟਲ ਦੇ ਵਿੱਚ ਹੀ, ਆਪਣੇ ਸਰਕਾਰੀ ਹਸਪਤਾਲ ਦੇ ਵਿੱਚ ਹੀ ਰਿਸੈਪਸ਼ਨ 'ਤੇ ਕੁੜੀ ਆ, ਉਹ ਮੇ ਬੀ ਲੰਗਿਆਣੇ ਤੋਂ ਆ ਰਹੀ ਆ, ਸ਼ਾਇਦ ਜੈ ਸਿੰਘ ਵਾਲੇ ਤੋਂ, ਇੱਦਾਂ ਕੁਛ ਆ ਰਹੇ। ਵੀ ਆਪਣੇ ਪਿੰਡ ਵਿੱਚ ਕੁੜੀ ਹੈ ਨਹੀਂ ਗੀ, ਆਪਣੇ ਪਿੰਡ ਦੀ ਕੁੜੀ ਨੂੰ ਲਾਓ ਉੱਥੇ। ਵੀ ਇਸੇ ਕਰਕੇ ਵੀ ਇਹ ਕੁਛ ਕੁ ਗੱਲਾਂ ਮੇਰੇ ਦਿਮਾਗ ਵਿੱਚ ਹੈ ਜਿਹੜੀਆਂ ਮੈਂ ਵੀ ਆਪਣੇ ਪਿੰਡ ਦੇ ਵਿੱਚ ਹੀ ਰੁਜ਼ਗਾਰ ਦੇਣਾ ਚਾਹੁੰਦਾ ਗਾ। ਵੀ ਪਹਿਲਾਂ ਮੈਨੂੰ ਇੱਕ ਪਹਿਲਾਂ ਤਾਂ ਰੁਜ਼ਗਾਰ ਤਾਂ ਦੇਵਾਂਗੇ ਆਪਾਂ, ਪਹਿਲਾਂ ਮੈਨੂੰ ਮੌਕਾ ਮਿਲੇ, ਮੈਨੂੰ ਮੌਕਾ ਮਿਲੂਗਾ, ਆਪਾਂ ਇਹ ਜਿਹੜੀਆਂ ਮੇਰੇ ਦਿਮਾਗ ਦੇ ਵਿੱਚ ਗੱਲਾਂ ਆਪਾਂ ਇਹ ਜ਼ਰੂਰ ਪੂਰੀਆਂ ਕਰਾਂਗੇ।
ਵਾ ਬਹੁਤ ਵਧੀਆ ਗੱਲ ਆ। ਹੁਣ ਆਪਾਂ ਇੱਕ ਆਮ ਹੀ ਇੱਕ ਅ, ਮੈਂ ਹਰੇਕ ਵਾਲੇ ਦੋ ਪੋਡਕਾਸਟ ਹੋਏ ਆਪਣੇ ਜਿਹੜੇ ਸਰਪੰਚੀ ਉਮੀਦਵਾਰ ਜਿਹੜੇ ਸਰਪੰਚ ਆਹ ਆਪਣੇ ਮਿੱਠੂ ਬਰਾੜ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ, ਜਾਂ ਹਰਪ੍ਰੀਤ ਸਿੰਘ ਸਰਪੰਚ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ ਵੀ ਜਿਹੜਾ ਨਸ਼ਾ ਵਾ, ਨਸ਼ਾ ਕਾਫੀ ਆ ਪੰਜਾਬ ਦੇ ਵਿੱਚ, ਸਾਰੇ ਪਾਸੇ ਨਸ਼ਾ ਵਾ ਤੇ ਕੋਈ ਐਂ ਨਹੀਂ ਹੈਗਾ ਵੀ ਕੋਈ ਆਪਣੇ ਪਿੰਡ ਦੇ ਵਿੱਚ ਆ, ਪਰ ਨਸ਼ਾ ਅ, ਸਾਰੇ ਹੀ ਗੱਲਾਂ ਕਰਦੇ ਆ, ਕੋਈ ਵੱਡੇ ਪੱਧਰ ਤੇ ਵੀ ਨਸ਼ੇ ਨੂੰ ਬਹੁਤ ਕੋਸ਼ਿਸ਼ਾਂ ਹੋ ਰਹੀਆਂ ਪਰ ਪ੍ਰੋਪਰ ਹੱਲ ਨਹੀਂ ਹੈਗਾ, ਹਨਾ। ਚਲੋ ਆਪਾਂ ਏਡੀ ਵੱਡੀ ਆਪਾਂ ਤਾਂ ਨਹੀਂ ਗੱਲ ਕਰ ਸਕਦੇ ਵੀ ਉਹ ਵੀ ਆਪਾਂ ਪੰਜਾਬ 'ਚ ਨਸ਼ਾ ਖਤਮ ਕਰ ਲਾਂਗੇ। ਚਲੋ ਪਿੰਡ ਦਾ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਜੇ ਤੁਸੀਂ ਸਰਪੰਚ ਬਣਦੇ ਹੋ ਤਾਂ ਪਿੰਡ ਦੇ ਵਿੱਚ ਨਸ਼ਾ ਹੈਗਾ ਕਾਫੀ, ਉਹਨੂੰ ਕਿੱਦਾਂ ਰੋਕੋਗੇ? ਉਹ ਜਿਹੜੇ ਨੌਜਵਾਨ ਲੱਗੇ ਹੋਏ ਆ ਉਹਨਾਂ ਬਾਰੇ ਤੁਹਾਡੇ ਕੀ ਰਾਏ ਆ, ਇਸ ਬਾਰੇ ਦੱਸੋ।
ਦੇਖੋ ਜੀ, ਨਸ਼ਾ ਪਹਿਲੀ ਗੱਲ ਤਾਂ ਇਹ ਇੱਕ ਬਹੁਤ ਵੱਡੀ ਬਿਮਾਰੀ ਆ, ਹੈ ਨਾ।
ਹਾਂਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇਹ ਨਸ਼ੇ ਦੇ ਦਲਦਲ ਦੇ ਵਿੱਚ ਧੱਸ ਰਹੀ ਆ।
ਹਾਂਜੀ।
ਕੋਈ ਟਾਈਮ ਹੁੰਦਾ ਗਾ, ਚਲੋ ਹਰੇਕ ਤੋਂ ਗਲਤੀਆਂ ਹੁੰਦੀਆਂ, ਕੁਛ ਟਾਈਮ ਹੁੰਦਾ ਗਾ, ਚਲੋ ਮੈਂ ਆਪਦੇ ਆਪ ਨੂੰ ਨਹੀਂ ਮੈਂ ਕਹਿ ਸਕਦਾ ਗਾ ਵੀ ਮੈਂ ਵੀ ਪੂਰਾ ਸਕਾ ਸਵਿੱਤਰਾ ਗਾ, ਹੈ ਨਾ। ਕਈ ਕੋਈ ਟਾਈਮ ਹੁੰਦਾ ਗਾ, ਹੈ ਨਾ, ਹਰੇਕ ਨੂੰ ਕੋਈ ਚਾਹੁੰਦਾ ਨਹੀਂ ਹੁੰਦਾ ਗਾ ਵੀ ਮੈਂ ਨਸ਼ੇ ਦੀ ਦਲਦਲ ਦੇ ਵਿੱਚ ਧਸਾਂ, ਪਰ ਕਿਤੇ ਨਾ ਕਿਤੇ ਨੌਜਵਾਨੀ ਵਿੱਚ ਆਪਣੇ ਤੋਂ ਨੌਜਵਾਨੀ ਪੀੜ੍ਹੀ ਤੋਂ ਗਲਤੀ ਹੋ ਜਾਂਦੀ ਆ, ਉਹ ਉਸ ਰਾਹ 'ਤੇ ਤੁਰ ਪੈਂਦੇ ਆ। ਕੋਈ ਸੰਗਤ ਮਾੜੀ ਚਲੋ ਮਾੜੀ ਲਾ ਲਓ, ਕੋਈ ਗਲਤ ਰਸਤਾ ਚੁਣ ਲਿਆ ਉਹਨੇ, ਕਿਸੇ ਵੀ ਕਮੀ ਵਜ੍ਹਾ ਕਰਕੇ ਵੀ ਉਹ ਉਸ ਰਾਹ 'ਤੇ ਤੁਰ ਪਿਆ। ਪਰ ਇੱਕ ਗੱਲ ਕਹਿੰਦੇ ਹੁੰਦੇ ਵੀ ਜਿਹੜਾ ਬਿਮਾਰ ਬੰਦਾ ਹੁੰਦਾ ਆਪਾਂ ਉਹਨੂੰ ਘਰੋਂ ਤਾਂ ਨਹੀਂ ਕੱਢ ਦੇਗੇ, ਹੈ ਨਾ, ਆਪਾਂ ਉਹਦਾ ਇਲਾਜ ਕਰਵਾਉਂਦੇ ਹਾਂ, ਹੈ ਨਾ।
ਹਾਂਜੀ। ਲਾਈਕ
ਇਸੇ ਕਰਕੇ ਕਹਿੰਦਾ ਵੀ ਆਪਾਂ ਜਿਹੜੀ ਨਸ਼ੇ ਵਾਲੀ ਬਿਮਾਰੀ ਆ, ਆਪਾਂ ਇਹਨੂੰ ਆਪਾਂ ਖਤਮ ਕਰਨ ਲਈ ਆਪਾਂ ਕੈਂਪ ਲਾਵਾਂਗੇ, ਆਪਾਂ ਜਿੰਮ ਖੋਲ੍ਹਾਂਗੇ, ਜਿਹੜੀ ਵੀ ਨੌਜਵਾਨ ਪੀੜ੍ਹੀ ਆਪਣੀ ਇੱਧਰਲੇ ਆਪਦਾ ਦਿਮਾਗ ਆਪਣਾ ਇੱਧਰਲੀ ਸਾਈਡ ਲਾਵੇ, ਵੀ ਆਪਣਾ ਕੋਈ ਹੋਰ ਰੁਜ਼ਗਾਰ ਲੈ ਕੇ ਆਵਾਂਗੇ ਆਪਣੇ ਇਹਨਾਂ ਦੇ ਵਿੱਚ, ਆਪਣੇ ਪਿੰਡ ਨਗਰ ਖੇੜੇ ਦੇ ਵਿੱਚ।
ਠੀਕ ਹੈ ਜੀ।
ਬਾਕੀ ਆਪਣੇ ਪਿੰਡ ਦੇ ਨਾਲ ਹੀ ਆ ਜੋ ਨਗਰ ਖੇੜੇ ਦੇ ਆਪਣੇ ਸੂਝਵਾਨ ਨੌਜਵਾਨ ਬਜ਼ੁਰਗ ਆਪਾਂ ਨੂੰ ਸੁਝਾਅ ਦੇਣਗੇ, ਆਪਾਂ ਉਹਨਾਂ ਦੇ ਨਾਲ ਹੋਵਾਂਗੇ ਅਤੇ ਬਾਕੀ ਉਹਨਾਂ ਦੇ ਨਾਲ ਹੀ ਹੋਵਾਂਗੇ ਆਪਾਂ। ਮੈਂ ਇਕੱਲਾ ਬੰਦਾ ਵੀ ਕੁਛ ਨਹੀਂ ਕਰ ਸਕਦਾ।
ਠੀਕ ਹੈ ਜੀ, ਵਧੀਆ। ਅ, ਅ, ਕਾਫੀ ਗੱਲਬਾਤ ਹੋ ਗਈ ਆਪਣੀ ਹੈ ਨਾ ਅੱਜ ਵਾਲੇ, ਅ, ਜਿਹੜੀਆਂ ਜਿੰਨੀਆਂ ਆਪਾਂ ਪੁਆਇੰਟ ਚੱਕੇ ਆ, ਆਪਾਂ ਗੱਲਬਾਤ ਤੁਹਾਡੇ ਨਾਲ ਵਧੀਆ ਗੱਲਬਾਤ ਹੋ ਗਈ ਹੈ ਨਾ। ਤੇ ਹੁਣ ਆਪਾਂ ਜਾਂਦੇ ਜਾਂਦੇ ਇੱਕ ਆਖਰੀ ਸਵਾਲ ਆ, ਅ, ਤੁਹਾਡਾ ਚੋਣ ਨਿਸ਼ਾਨ ਕੀ ਆ?
ਆਪਣਾ ਚੋਣ ਨਿਸ਼ਾਨ ਜੀ ਟੈਲੀਫੋਨ।
ਟੈਲੀਫੋਨ। ਤੁਸੀਂ ਅ, ਇੱਕ ਲਾਸਟ ਦੇ ਵਿੱਚ ਇੱਕ ਤਾਂ ਤੁਸੀਂ ਆਪਣਾ ਅ, ਜਿਹੜੇ ਪਿੰਡ ਵਾਲਿਆਂ ਨੂੰ ਵੀ ਤੁਸੀਂ ਦੱਸ ਦੇ ਸਕਦੇ ਹੋ ਵੀ ਵੀ ਜਿਹੜਾ ਤੁਹਾਡਾ ਚੋਣ ਨਿਸ਼ਾਨ ਬਾਰੇ, ਤੇ ਇੱਕ ਤੁਸੀਂ ਇਹ ਮੇਰਾ ਆਖਰੀ ਸਵਾਲ ਇਹੀ ਆ ਵੀ ਤੁਹਾਨੂੰ ਲੋਕ ਅ, ਜਿਹੜੀ ਵੋਟ ਆ ਉਹ ਕਿਉਂ ਪਾਉਣ, ਸਰਪੰਚ ਕਿਉਂ ਬਣਾਉਣ?
ਦੇਖੋ ਜੀ, ਕਹਿੰਦੇ ਹੁੰਦੇ ਮੌਕਾ ਹਰੇਕ ਨੂੰ ਦੇਣਾ ਚਾਹੀਦਾ ਗਾ।
ਹਾਂਜੀ।
ਵੀ ਅੱਜ ਮੈਂ ਨੌਜਵਾਨ ਆ ਹੈ ਨਾ, ਵੀ ਮੈਨੂੰ ਜਿੱਥੋਂ ਤੱਕ ਲੱਗਦਾ ਮੇਰੀ ਸੁਰਤ ਦੇ ਵਿੱਚ ਵੀ ਛੱਬੀ ਸਤਾਈ ਸਾਲ ਦੀ ਉਮਰ ਦਾ ਨੌਜਵਾਨ ਮੈਂ ਪਹਿਲਾਂ ਹੋਊਂਗਾ ਜਿਹੜਾ ਸਰਪੰਚ ਦੀ ਚੋਣ ਲੜ ਰਿਹਾ ਆਪਣੇ ਪਿੰਡ ਦੇ ਵਿੱਚ। ਦੇਖੋ ਜੀ, ਪਹਿਲੀ ਗੱਲ ਤਾਂ ਆਪਾਂ ਕਿਸੇ ਵੀ ਕਿਸੇ ਵੀ ਪਾਰਟੀ ਵੱਲੋਂ ਨਹੀਂ ਖੜ੍ਹੇ ਗੇ, ਆਪਾਂ ਆਜ਼ਾਦ ਉਮੀਦਵਾਰ ਹਾਂ। ਆਪਾਂ ਇੱਕ ਮੰਨ ਕੇ ਚੱਲੋ ਵੀ ਆਪਾਂ ਆਜ਼ਾਦ ਉਮੀਦਵਾਰ ਖੜ੍ਹੇ ਹਾਂ, ਆਪਾਂ ਇੱਕ ਭਾਈਚਾਰੇ ਲਈ ਖੜ੍ਹੇ ਹਾਂ ਹੈ ਨਾ, ਵੀ ਆਪਾਂ ਆਪਦੇ ਭਾਈਚਾਰੇ ਲਈ ਖੜ੍ਹੇ ਹਾਂ, ਆਪਾਂ ਕਿਸੇ ਪਾਰਟੀ ਵੱਲੋਂ ਨਹੀਂ ਖੜ੍ਹੇ ਗੇ। ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਓ, ਟੈਲੀਫੋਨ 'ਤੇ ਮੋਹਰਾਂ ਲਾਓ ਅਤੇ ਮੈਨੂੰ ਆਜ਼ਾਦ ਉਮੀਦਵਾਰ ਨੂੰ ਕਾਮਯਾਬ ਕਰੋ।
ਧੰਨਵਾਦ।
ਧੰਨਵਾਦ।